ਵੋਟ ਪਾਉਣੀ ਹੈ ਪੰਜੇ ਨੂੰ।
ਹਾਂ,
ਹੈਂ?
ਆਹੋ, ਅੱਗੇ
ਪੰਜੇ ਕੋ ਅੰਬ ਲੈਣਾ ਤੂੰ।
ਨਹੀਂ ਨਹੀਂ, ਹੁਣ ਫੇਸ ਗਿਆ ਵਾ ਤੇ ਉਹ ਕਹਿਣ ਡਿਆ ਵੀਰ ਕਹਿੰਦਾ ਸਾਡੇ ਘਰੋਂ ਲੈ ਲਾ ਬੱਤੀ।
ਪੰਜੇ ਪਾਉਣੀ।
ਆਹੋ।
ਤੇ ਅਸੀਂ ਅਸੀਂ ਝਾੜੂ ਕੋ ਬੱਤੀ ਕਿਉਂ ਲਈ ਭਾਜੀ?
ਹਾਂ,
ਸਾਨੂੰ ਕੀ ਲੋੜ ਲੈਂਦੇ, ਅਸੀਂ ਲਾਉਂਗੇ ਪੰਜੇ ਵਾਲੇ ਕੋ ਬੱਤੀ ਆਪਣੀ।
ਤੇ ਗੁਰੂਆ ਫੇਸ ਉੱਡਿਆ ਵਾ।
ਅੱਛਾ ਅੱਛਾ। ਆਹੋ, ਫੇਰ
ਉਹ ਵੀਰ ਕਹਿੰਦਾ ਸਾਡੇ ਘਰੋਂ ਲਾ ਲਾ।
ਤੇ ਤੂੰ ਵੱਖਰਾ ਟਰਾਫ ਨੂੰ ਲਾ ਲਾ ਹੁਣ।
ਤੇ ਮੈਨੂੰ ਕੀ ਲੋੜ ਤੇ ਮੈਨੂੰ ਕੀ ਲੋੜ ਲਾਉਣ ਦੀ? ਰਾਤ ਕੱਢ ਕੱਢ ਕਿਉਂ ਡਿਆ?
ਹਾਂ, ਪਰ ਵੇਲਾ ਜਿੱਦਾਂ ਪੱਕਾ।
ਉਹ ਕਹਿੰਦੇ ਸਵੇਰੇ ਕੱਲ ਭੁੰਬਲੀ ਮੋੜ ਤੇ ਹੋਊਗੀ।
ਹੋ ਗਈ ਪੱਕੀ।
ਹਾਂ।
ਇਹ ਪੇਜ ਨੂੰ ਕੀ ਹੁੰਦਾ ਫੇਰ? ਤਾਲਾ ਕੋ ਲੱਗਾ ਇਸ ਟਰਾਂਸਫਾਰਮਰ ਤੇ ਗੱਲ ਕੀ ਇਹਨੂੰ
ਤਾਲਾ ਸੰਦੂਕਾਂ ਨੂੰ ਲੱਗ ਸਕਦਾ ਤੇ ਟਰਾਫ ਨੂੰ ਲੱਗ ਸਕਦਾ।
ਲੱਗਣ ਦੇ ਫਿਰ ਕੀ ਆ? ਲੱਗਣ ਦੇ ਫਿਰ ਕੀ ਆ? ਜੇ ਤਾਲਾ ਲੱਗ ਗਿਆ ਤੇ ਫਿਰ ਕੀ ਆ? ਸਾਡੇ ਕਿਸੇ ਨੇ ਆਉਣਾ ਜੇ ਇਹਨੂੰ ਭਜਾਵਾਂਗੇ ਕਿੱਥੋਂ?
ਹਾਂ, ਲੋਕਾਂ ਪੈਸੇ ਨੂੰ ਨਹੀਂ ਲਾਇਆ, ਤੇਲ ਕੱਢ ਲੈਂਦੇ ਚੋਰ।
ਏਦਾਂ ਤਾਂ ਤੇ ਕੱਢ ਦੇ ਤੇਰੇ ਕੋਲ ਟਰਾਂਸਫਾਰਮਰ ਚੋਂ ਕੱਢਣ ਦੇ।
ਹੋਰ ਹੋਰ ਬੋਤਲ ਚੋਂ ਕੱਢਣਾ ਹੁੰਦਾ।
ਅਸੀਂ ਤੇ ਰਾਤ ਕੱਟ ਹੀ ਲੈਣੀ ਭਾਜੀ। ਹਾਂਜੀ, ਬਿੱਲ ਭਾਈ ਅਠਾਈ ਹਜ਼ਾਰ ਆਇਆ ਸੀ।
ਬਿੱਲ ਕਿੰਨਾ ਆਇਆ ਵਾ? ਅੱਛਾ।
ਤੇ ਜਿਹੜੇ ਬੰਦੇ ਨੇ ਮਾਫ ਕੀਤਾ, ਵੋਟ ਪਾਉਣੀ ਸੀ ਉਹਨੂੰ।
ਹਾਂ, ਕਿੰਨੇ ਕੀਤਾ ਚੰਨੀ ਨੇ?
ਚੰਨੀ ਨੇ ਕੀਤਾ ਤੇ ਅਸੀਂ ਵੋਟ ਪਾਈ ਚੰਨੀ ਨੂੰ, ਤੇ ਹੁਣ ਵੀ ਅਸੀਂ ਪਾਉਣੀ ਸੁੱਖੀ ਨੂੰ ਵੋਟ।
ਅੱਛਾ ਅੱਛਾ। ਅੱਛਾ। ਤੇ ਕਹਿਣ ਨਾ ਇੱਕ ਬੰਦਾ ਆਇਆ ਤੁਹਾਡੇ ਘਰ ਕਹਿਣ ਡਿਆ, ਕੀ ਕਹਿੰਦਾ ਸੀ?
ਉਹ ਯਾਰ, ਉਹ ਕਹਿੰਦਾ ਵੋਟ ਪਾਓ, ਮੇਰੇ ਨਾਲ ਜੁੜੋ। ਮੈਂ ਵੀ ਅਸੀਂ ਨਹੀਂ ਪਾਉਣੀ ਚਾਹੁੰਦੇ, ਅਸੀਂ ਵੋਟ ਪਾਉਣੀ ਸੁੱਖੀ ਨੂੰ, ਨਵਾਂ ਬੰਦਾ ਉੱਠਿਆ।
ਹਾਂ। ਅੱਛਾ।
ਅਸੀਂ ਵੋਟ ਪਾਉਣੀ ਸਿਰਫ ਪਾੜੇ ਨੂੰ। ਪਾੜੇ ਨੂੰ ਕਹਿੰਦੇ ਨਾਲ ਝੰਡਾ ਲਾਉਣਾ ਟੈਂਕੀ ਦੀ ਥਾਂ ਚੜ੍ਹ ਕੇ।
ਅੱਛਾ ਅੱਛਾ। ਨਹੀਂ, ਉਹ ਕਹਿੰਦਾ ਸੀ ਕਿ ਮੈਨੂੰ ਪਾ ਦੋ, ਤੇ ਤੂੰ ਫਿਰ ਗਾੜੀਆਂ ਕੀ ਕਿਹਾ?
ਆਹ, ਮੈਂ ਅਠਾਈ ਹਜ਼ਾਰ ਦੇ ਤੈਨੂੰ ਪਾਣੇ, ਅਠਾਈ ਹਜ਼ਾਰ ਦਿੰਦਾ ਨਹੀਂ ਤੇ ਅਸੀਂ ਪਾਈ ਨਹੀਂ।
ਹਾਂ, ਤੂੰ ਉਹਨੇ ਅਠਾਈ ਹਜ਼ਾਰ ਮਾਫ ਕਰਾਤਾ।
ਆਹੋ, ਉਹਨੂੰ ਅਠਾਈ ਹਜ਼ਾਰ ਮਾਫ ਕਰਾ ਬੱਕਰੀਆਂ ਵਾਲਾ ਵੀ। ਉਹ ਕਹਿੰਦੇ ਚੰਨੀ ਬੱਕਰੀਆਂ ਵਾਲਾ ਜੇਲ੍ਹ ਸਾਨੂੰ ਕਿਹੜਾ ਡਰ ਹੈ ਕਿਸੇ ਕੋ?
ਹਾਂ। ਤੁਹਾਡੇ ਨਹੀਂ, ਡਰਨ ਵਾਲੀ ਕਿਹੜੀ ਗੱਲ ਆ, ਆਪਣਾ ਹੱਕ ਵਾ ਭਾਜੀ ਕਿ ਨਹੀਂ?
ਸਰੇਆਮ ਪਾਉਣੇ, ਸਰੇਆਮ ਪਾਉਣੇ ਗਾ, ਬੰਦੇ ਨੇ ਪਾਉਣੀਆਂ
ਹਮ, ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਪਾ ਲਓ।
ਬਸ।
ਢਾਈ ਕਿੱਲੋ ਦਾ ਪੰਜਾ
ਭਾਵੇਂ ਢਾਈ ਕਿਲੋ ਦਾ, ਭਾਵੇਂ ਅੱਧਾ ਕਿਲੋ ਦਾ ਹੋਏ, ਪਰ ਇੱਕ ਗੱਲ ਹੈ ਵੀ ਚੰਨੀ ਨੇ ਕਰਕੇ ਵਿਖਾਲਤਾ ਆਪਣਾ ਉਹਨੇ ਮੁੱਦਾ।
ਕਰ ਸਹੀ ਗੱਲ।
ਮੁੱਦਾ ਕਿੱਦਾਂ ਵਿਖਾ ਲਿਆ ਉਹਨੇ?
ਹਮ,
ਅਠਾਈ ਹਜ਼ਾਰ ਮਾਫ ਕਰਕੇ ਵਿਖਾ ਲਿਆ। ਮੈਨੂੰ ਬੰਦੇ ਕਹਿੰਦੇ ਸਾਡੇ ਨਾਲ ਜੋੜ, ਅਸੀਂ ਤੈਨੂੰ ਅਠਾਈ ਹਜ਼ਾਰ ਮਾਫ ਕਰਾਉਣੇ ਆ। ਮੈਂ ਅਠਾਈ ਹਜ਼ਾਰ ਤੁਸੀਂ ਤੁਹਾਨੂੰ ਪਾਉਣਾ, ਮੈਂ ਰੱਜਾ ਪੂਰਾ, ਮੈਂ ਨਹੀਂ ਪਾਉਣੀ।
ਸਹੀ ਗੱਲ।
ਅਸੀਂ ਨਹੀਂ ਪਾਈ ਇਹਨੂੰ। ਭਲਾ ਕਿਉਂ? ਤੇ ਸਾਨੂੰ ਨਹੀਂ ਵਾਰਾ ਖਾਧੀ, ਨਹੀਂ ਪਈ। ਅਸੀਂ ਵੋਟ ਹੋਣੀ ਪੰਜੇ ਨੂੰ ਪਾਉਣੀ ਭਾਜੀ, ਸਾਡੇ ਤਿੰਨ ਪੰਜੇ ਦਾ ਟਿਕਿਆ ਵਾ।
ਸਹੀ ਗੱਲ ਆ, ਸਹੀ ਗੱਲ ਆ।
ਭਾਵੇਂ ਸਾਡੇ ਪੰਜੇ ਦੇ ਸਪੈਲਿੰਗ ਘੱਟ ਜਾਣਗੇ ਨਾ, ਪਾਉਣੀ ਪੰਜੇ ਨੂੰ ਵੋਟ ਭਲਾ ਸਾਡੇ।
ਕੀ ਘਟ ਜਾਣਗੇ?
ਹੈਂ?
ਕੀ ਘਟ ਜਾਣਗੇ?
ਉਹ ਯਾਰ, ਸਪੈਲਿੰਗ ਘੱਟ ਜਾਣ ਭਾਵੇਂ ਸਾਡੇ ਪੰਜੇ ਦੇ, ਪਰ
ਲੇਖਾਂ
ਸਪੈਲਿੰਗ ਨਹੀਂ ਲੀਕਾਂ।
ਵੋਟ ਪਾਉ। ਹਾਂ, ਲੀਕਾਂ ਵੀ ਘੱਟ ਜਾਣ ਭਾਵੇਂ ਨਾ ਅੰਗੂਠਾ ਲੱਗੇ, ਪਰ ਪਾਉਣੀ ਪੰਜੇ ਨੂੰ ਵੋਟ।
ਨਹੀਂ ਘਰ ਜਾਣੀ ਆ ਕਿ ਤੂੰ ਝਾੜੂ ਪੋਚਾ ਲਾਉਣ ਦੇ ਲੋਕਾਂ ਦੇ ਘਰਾਂ ਤੂੰ
ਲੋਕਾਂ ਨੇ ਦਿਹਾੜੀ ਲਾਉਣ ਇੱਟਾਂ ਰਾਤ ਕਰਦੇ ਕਿੱਦਾਂ ਦੇ ਪੰਜਾ ਮਸ਼ਹੂਰ ਸਾਡੇ।
ਦੱਸ। ਹਾਂ ਕਹਿ।
ਇਹ ਗੁਰਦਾਸਪੁਰ ਵਿੱਚ ਪਾੜਾ ਜਿੰਦਾ ਵਾ, ਸੀਟ ਨਹੀਂ ਖੋਈ ਗਈ। ਸੀਟ ਸੀਟ ਖੋਈ ਗਈ ਨਾ, ਤੇ ਫਿਰ ਵੇਖਾਂਗੇ ਹੁੰਦਾ ਪਰ
ਪਾਉਣੀ ਪਾੜੇ ਨੂੰ ਜਾਂਦਾ।
ਹਾਂ, ਪਾੜੇ ਨੂੰ ਪਾਉਣੀ ਭਾਜੀ, ਬਸ ਪਾਉਣੀ ਪਾੜੇ ਨੂੰ
ਸਹੀ ਗੱਲ ਆ, ਚਲੋ ਆਪਣਾ ਆਪਣਾ ਹੱਕ ਵਾ ਯਾਰ, ਵੋਟ ਦਾ ਆਪਣਾ ਹੱਕ ਹੈ।
ਉਹ ਬੰਦੇ ਨੇ ਫਿਰ ਇੱਥੇ ਸੌਂ ਜਾਣਾ ਚਾ ਚਾ ਨਾਲ ਹੀ।
ਧੌਣ ਦੇ।